ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਸੀ ਆਪਣੇ ਪਿੰਡ ਹੀ ਢਿਪਾਲੀ ਤੇ ਵੀਰ ਭੋਲਾ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਮਤਲਬ ਵਜਨ ਵਾਲੀ ਤੇ ਵਧੀਆ ਦੁੱਧ ਵਾਲੀ ਝੋਟੀ ਆ ਗਈ। ਤੇ ਆਜੋ ਆਪਾਂ ਉਹਨਾਂ ਤੋਂ ਲੈਂਦੇ ਆ ਬਾਈ ਤੋਂ ਡਿਟੇਲ। ਚੰਗੀ ਆ, ਵਧੀਆ ਦੁੱਧ ਵਾਲੀ ਆ ਤੇ ਪਿੱਛੇ ਵੀ ਫੀਮੇਲ ਕਾਫ ਆ। ਤੇ ਆਜੋ ਲੈ ਕੇ ਬਾਈ ਤੋਂ ਡਿਟੇਲ ਤੁਹਾਨੂੰ ਸਾਰੀ ਦਿੰਨੇ ਆ। ਆ ਜਾ ਬਾਈ। ਆ ਬਾਈ ਸਾਡਾ ਭੋਲਾ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਵੀਰ ਦੀ ਝੋਟੀ ਆ, ਆਜੋ ਤੁਹਾਨੂੰ ਦਿਖਾਉਣਾ। ਝੋਟੀ ਵੀ ਬਹੁਤ ਚੰਗੀ ਆ, ਕੱਦ ਕਾਠ ਵਾਲੀ ਆ, ਪੂਰੇ ਥਣਾਂ ਹਵਾਨਾ ਚੰਗੇ ਵਾਲੀ ਆ, ਪੂਰੀ ਵਧੀਆ ਝੋਟੀ।
ਜੀ।
ਆ ਹੁਣ ਬਾਈ ਇਹ ਮੈਨੂੰ ਐ ਦੱਸੀ ਭੋਲਾ ਜੀ, ਜਿਹੜੀ ਆਪਣੀ ਇਹ ਝੋਟੀ ਆ ਵੀ ਇਹ ਕਿੰਨਵੇਂ ਸੂਏ ਸੂਈ ਆ ਹੁਣ?
ਹਾਂਜੀ, ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ। ਤੇ ਪਿੱਛੇ ਇਹਦੇ ਕੀ ਆ?
ਕੱਟੀ ਜੀ।
ਫੀਮੇਲ ਕਾਫ ਆ ਜੀ। ਤੇ ਹੁਣ ਪਿਛਲੇ ਸੂਏ, ਦੂਜੇ ਸੂਏ ਇਹਦੇ ਦੁੱਧ ਕਿੰਨਾ ਸੀਗਾ?
14 ਲੀਟਰ ਜੀ।
14 ਕਿੱਲੋ ਬਾਈ ਕਹਿੰਦਾ ਦੂਜੇ ਸੂਏ ਦੁੱਧ ਦਿੱਤਾ ਨੇ। ਤੇ ਮਤਲਬ ਬਾਈ ਤੂੰ ਮਤਲਬ ਦੱਸਦਾ ਜਦੋਂ ਪਹਿਲਾਂ ਵੀ ਮਤਲਬ ਪਹਿਲੇ ਸੂਏ ਤੇ ਦੂਜੇ ਸੂਏ ਵੀ ਇਹਨੇ ਕੱਟੀਆਂ ਦਿੱਤੀਆਂ ਨਾ?
ਦੋਨੇ ਕੱਟੀਆਂ ਆਪਣੇ ਕੋਲ ਹੀ ਆ, ਦੋਨੇ ਕੱਟੀਆਂ ਦੀਆਂ।
ਹਾਂ, ਪਿੱਛੇ ਪਹਿਲਾਂ ਵੀ ਕੱਟੀਆਂ ਸੀ ਬਾਈ ਇਹਦੇ ਕੋਲੇ, ਤੇ ਬਹੁਤ ਚੰਗੀ ਆ, ਕੱਦ ਕਾਠ ਵਾਲੀ ਵਧੀਆ ਝੋਟੀ ਆ।
ਉਹ ਕੱਟੀ ਆ, ਇੱਕ ਉਹ ਬਾਹਰ ਖੜੀ ਆ ਝੋਟੀ ਇਹਦੀ।
ਇੱਕ ਉਹ ਖੜੀ ਆ ਪਰਲੇ, ਪਹਿਲਾਂ ਵੀ ਕੱਟੀਆਂ ਬਹੁਤ ਚੰਗੀਆਂ ਆਈਆਂ ਦੋਨੇ ਇਹਦੀਆਂ। ਤੇ ਇਹਨੂੰ ਇੱਕ ਤੋਰ ਕੇ ਦਿਖਾ ਦੇ ਬਾਈ ਮਾੜਾ ਜਿਹਾ। ਲੈ ਹੁਣ ਦੋਸਤ ਆਪਾਂ ਨੂੰ ਤੋਰ ਕੇ ਦਿਖਾਉਣਾ ਤੁਹਾਨੂੰ ਝੋਟੀ। ਤੇ ਪੂਰੇ ਫੁੱਲ ਹਾਈਟ ਵਜਨ ਵਾਲੀ ਆ, ਕੱਦ ਵਾਲੀ ਆ ਪੂਰੀ, ਥਣ ਹਵਾਨੇ ਕੰਨੋਂ ਵੀ ਚੰਗੀ ਆ। ਤੇ ਬਾਈ ਦੁੱਧ ਦੀ ਡਿਟੇਲ ਵੀ ਪੂਰੀ ਵਧੀਆ ਦੱਸਦਾ ਹੁਣ। ਤੇ ਪੂਰੇ ਜ਼ਬਰਦਸਤ ਮੈਂਹ ਆ, ਥਣ ਹਵਾਨੇ ਕੰਨੋਂ ਲਾ ਲਈਏ, ਕੱਦ ਕਾਠ ਕੰਨੋਂ ਲਾ ਲਈਏ, ਪਿੱਠ ਪੁੜਾ ਪੂਰਾ ਸੋਹਣਾ ਮੈਂਹ ਝੋਟੀ ਦਾ। ਮੋੜ ਲਾ ਬਾਈ ਉਰੇ ਨੂੰ। ਭੋਲੇ ਬਾਈ, ਇਸ ਵਾਰ ਤੇਰੇ ਤਾਂ ਉਮੀਦ ਨਾਲ ਵੀ ਕਿੰਨਾ ਦੁੱਧ ਦੇ ਦੂ ਝੋਟੀ?
ਤੇ ਇਹਨੂੰ 15-16 ਲੀਟਰ ਆਮਦਾਰੀ ਨਾਲ।
ਬਾਈ ਕਹਿੰਦਾ 15-16 ਕਿਲੋ ਦੁੱਧ ਪੂਰਾ ਵਧੀਆ ਦੇ ਦੂ ਝੋਟੀ।
ਕਿਉਂ ਦੂਜੇ ਸੂਏ 14 ਲੀਟਰ ਦਿੱਤਾ ਇਹਨਾਂ ਨੇ।
ਥਣ ਹਵਾਨੇ ਕੰਨੋਂ ਬਹੁਤ ਚੰਗੀ ਆ, ਪਿੱਛੇ ਫੀਮੇਲ ਕਾਫ ਆ। ਇਹ ਬਾਈ ਜਿਹੜੀ ਆਪਣੀ ਕੱਟੀ ਆ ਇਹਦੇ ਮਗਰ ਐਤਕੀ, ਤੇ ਇਹ ਕਿਹੜੇ ਸਾਹਣ ਦੀ ਆ ਬਾਈ?
ਹਾਂਜੀ, ਇਹ HLDB ਦੇ ਮੁੱਲਾ ਸਾਹਣ ਦੀ ਹੈ ਜੀ,
ਹਰਿਆਣੇ ਦਾ ਸੀਮਨ ਆ ਜੀ, HLDB ਸੀਮਨ ਦੀ, ਸਰਕਾਰੀ ਸੀਮਨ ਦੀ ਕੱਟੀ ਇਹਦੇ ਮਗਰ।
ਹਰਿਆਣੇ ਦਾ
ਕਿਹੜੇ ਸਾਹਣ ਦੀ ਆ?
ਮੁੱਲੇ ਦੀ।
ਮੁੱਲਾ ਸਾਹਣ ਆ ਜੀ ਕੋਈ, ਉਹਦੀ ਕੱਟੀ ਇਹਦੇ ਮਗਰ। ਆਪ ਵੀ ਝੋਟੀ ਪੂਰੀ ਸਿਰਾ ਗਈ। ਤੇਰਾ ਬਾਈ ਰੇਟ ਵੀਡੀਓ 'ਚ ਹੀ ਕਰੇਗਾ ਕਿ ਮੰਨ ਲਾ ਊਂ ਦੱਸੇਗਾ?
ਵੀਡੀਓ ਜੀ
ਵੀਡੀਓ 'ਚ ਕੀ ਰੇਟ ਕਰਦਾ ਵੀਡੀਓ ਦਾ?
170।
1,70,000 ਰੁਪਏ ਬਾਈ ਨੇ ਡਿਮਾਂਡ ਕੀਤੀ ਇਹਦੀ। ਤੇ ਦੇਂਗਾ ਕਿੱਥੋਂ ਤੱਕ ਜਾਇਜ਼ ਇਹ ਬਾਈ ਕਹਿੰਦਾ ਮੌਕੇ ਦਾ ਵਿੱਚੋਂ ਮਾਣ ਤਾਣ ਕਰਦਾ ਆ।
ਮੌਕੇ ਦਾ ਮਾਨਤਾਨ ਕਰ ਦਾਂਗੇ।
ਪੂਰੀ ਚੰਗੀ ਝੋਟੀ ਆ, ਪੂਰੀ ਵਧੀਆ ਕੱਦ ਕਾਠ ਵਾਲੀ, ਦੁੱਧ ਵਾਲੀ ਵਧੀਆ। ਤੇ ਇੱਕ ਬਾਈ ਤੇਰਾ ਨੰਬਰ ਬੋਲ ਦੇ ਹੁਣ।
94646 61838।
94646 61 61838।
838।
ਦੁਬਾਰਾ ਇੱਕ ਵਾਰੀ ਹੋਰ ਬੋਲ ਦੇ।
94646 61838।
ਇਹ ਬਾਈ ਦਾ ਨੰਬਰ ਆ।
ਦੂਜਾ ਵੀ ਦੁੱਧ ਇਹਦਾ ਮਤਲਬ ਹੁਣ ਕਿੰਨੇ ਤੋਂ ਸਟਾਰਟ ਕੀਤਾ ਇਹਨੇ?
ਹੁਣ ਬਾਈ ਕਿੰਨਾ ਦੁੱਧ ਆ ਬੋਲਾ?
ਹੁਣ ਇਹਨੇ ਦਿੱਤਾ 3 ਲੀਟਰ ਬੋਲਾ।
ਮਤਲਬ ਪਰਸੋਂ ਸੂਈ ਆ ਨਾ ਇਹ, ਕੱਲ ਹੱਥ ਨੇ ਸੂਈ ਆ ਜੀ ਇਹ।
ਹਾਂ, ਕੱਲ ਹੱਥ ਨਹੀਂ 3-4 ਵਜੇ।
ਤੇ ਹੁਣ ਮੰਨ ਲਾ 3-4 ਕਿੱਲੋ ਕਹਿੰਦਾ ਡੰਗ ਦਾ ਦੁੱਧ ਹੈਗਾ, ਮੰਨ ਲਾ 8 ਕਿੱਲੋ ਲਾ ਲਓ। ਤੇ ਵਧੀਆ ਪਿਛਲੇ ਸੂਏ ਬਾਈ ਕਹਿੰਦਾ 14 ਕਿੱਲੋ ਦੁੱਧ ਦਿੱਤਾ ਇਹਨੇ। ਤੇ ਬਾਈ ਨਾਲ ਕਰਿਓ ਕਨੈਕਟ ਜਿਹੜੇ ਨੇ ਲੈਣੀ ਹੋਈ ਵੀਰ ਨੇ। ਚੰਗੀ ਸੋਹਣੀ ਕੱਦ ਕਾਠ ਵਾਲੀ ਝੋਟੀ ਆ, ਪਿੱਛੇ ਵੀ ਫੀਮੇਲ ਕਾਫ ਆ ਗਈ ਤੇ ਦੁੱਧ ਵਾਲੀ ਆ ਪੂਰੀ।
ਸਾਡਾ ਪਿੰਡ ਹੈਗਾ ਜੀ ਢਿਪਾਲੀ, ਬਾਈ ਦਾ ਢਿਪਾਲੀ ਪਿੰਡ ਆ ਸਾਡੇ ਵਾਲੀ, ਤੇ ਜ਼ਿਲ੍ਹਾ ਬਠਿੰਡਾ ਸਾਡਾ, ਤਹਿਸੀਲ ਫੂਲ ਆ। ਕਰਿਓ ਬਾਈ ਨਾਲ ਸੰਪਰਕ ਜੇ ਕੋਈ ਹੋਇਆ ਤਾਂ।
ਇਹਦਾ ਪਸ਼ੂ ਵੱਧ ਕਰਕੇ ਵੇਚਦਾ, ਨਹੀਂ ਤਾਂ ਲੋੜ ਹੀ ਨਹੀਂ ਹੈ।
ਬਾਈ ਕਹਿੰਦਾ ਇਹ ਪਸ਼ੂ ਵੱਧ ਹੋ ਰਿਹਾ ਥੋੜੇ ਜੇ, ਤਾਂ ਕਰਕੇ ਵੇਚ ਰਹੇ ਆ ਹੁਣ ਵੀ, ਨਹੀਂ ਤਾਂ ਵੀ ਘਰੇ ਰੱਖੀ ਆਪਣਾ ਦੁੱਧ ਵਾਸਤੇ ਰੱਖੇ ਹੋਏ ਆ, ਚਾਹੇ ਸਾਰੀਆਂ ਪਸ਼ੂ ਚੰਗੇ ਆ ਬਾਈ ਕੋਲੇ।
ਬਾਈ ਕਹਿੰਦੇ ਪੂਰੇ ਸ਼ੌਂਕ ਨਾਲ ਪਾਲ।
ਹਾਂ, ਪੂਰੇ ਸ਼ੌਂਕ ਨਾਲ ਪਸ਼ੂ ਪਾਲੇ ਆ ਸਾਰੇ ਤੇ ਪੂਰੀ ਜਿਹੜਾ ਵਧੀਆ ਹੈਗਾ। ਥੋੜੀ ਥਾਂ ਦੀ ਦਿੱਕਤ ਆ ਜਾਂਦੀ ਆ, ਉਹਦਾ ਕਰਕੇ ਵਿੱਚੋਂ ਪਸ਼ੂ ਆਪਾਂ ਨੂੰ
ਉਹ ਕੱਟੀ ਇਹਦੀ ਪਹਿਲੇ ਸੂਏ ਦੀ।
ਜਿਵੇਂ ਇੱਧਰ ਆਦੇ ਭਰਾ ਜੀ ਫਿਰਦੇ ਉੱਧਰ ਲੰਘ।
ਕੱਢਣੇ ਪੈਂਦੇ ਆ।
ਦੋ ਬਾਹਰ ਖੜੀਆਂ ਹਜੇ, ਅੰਦਰ ਨਹੀਂ ਵੱਜਦੀਆਂ।
ਉਹ ਕੱਟੀ ਵੀ ਬਾਈ ਕਹਿੰਦਾ ਇਸੇ ਦੀ ਆ, ਤੇ ਆਹ ਝੋਟੀ ਵੀ ਬਾਈ ਕਹਿੰਦਾ ਇਸੇ ਦੀ ਆ। ਐਤਕੀ ਪਿਛਲੀਆਂ ਦੋ ਵੀ ਕੱਟੀਆਂ ਸੀ ਤੇ ਐਤਕੀ ਵੀ ਮਤਲਬ ਫੀਮੇਲ ਹੀ ਇਹਦੇ ਮਗਰ ਤਿੰਨੇ।
ਹੂੰ।
ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਨਾਲ ਕਰਿਓ ਸੰਪਰਕ।